ਹਾਂਜੀ, ਆ ਲਓ ਵੀਰ ਜੀ, ਇਹ ਗੱਲ ਇਹ ਕਹਿੰਦੇ ਮੈਂ ਕਾਰ ਚੋਂ ਨਹੀਂ ਉਤਰਿਆ, ਕਾਰ ਦੇ ਵਿੱਚੋਂ ਹੀ ਮੈਂ ਪੇਸ਼ੈਂਟ ਨੂੰ ਉਤਾਰ ਕੇ ਕਾਰ ਵਾਪਸ ਲਿਆ, ਮੇਰੀ ਵੀ ਪਰਚੀ ਕੱਟਤੀ।
ਕੱਟਤੀ, ਗੱਡੀ ਗੇਟੋਂ ਬਾਹਰ ਖੜੀ ਹੈ।
ਬਿਲਕੁਲ।
ਤੇ ਇਹ ਗਲ ਪੈਂਦੇ ਆ।
ਨਹੀਂ, ਆ ਇੱਥੇ ਕੋਈ ਬੋਰਡ ਨਹੀਂ ਲੱਗਾ?
ਕੋਈ ਬੋਰਡ ਨਹੀਂ ਇੱਥੇ, ਕੋਈ ਕੁਝ ਨਹੀਂਗਾ, ਉਹ ਸਿਰੇ ਤੱਕ ਕੁਝ ਬੋਰਡ ਨਹੀਂਗਾ, ਸਿਰਫ ਜੰਗਲਾਤ ਦਾ ਹੈਗਾ।
ਜੰਗਲਾਤ ਦਾ।
ਇਹ ਉਸ ਜੰਗਲਾਤ ਦੇ ਜਗ੍ਹਾ ਦੇ ਵੀ ਇਹ ਪੈਸੇ ਲੈਂਦੇ ਆ।
ਦਾ ਡਰਾਈਵਰ ਕਾਰ ਵਿੱਚੋਂ ਨਹੀਂ ਉਤਰਦਾਗਾ, ਕੱਲ ਦੀ ਕਾਰ ਦੇ ਵਿੱਚੋਂ ਪੇਸ਼ੈਂਟ ਨੂੰ ਉਤਾਰ ਕੇ ਲੈ ਆਉਂਦਾ, ਉਸ ਤੋਂ ਵੀਹ ਰੁਪਏ ਕਿਸ ਗੱਲ ਦੇ ਲੈ ਜਾਂਦੇ ਆ?
ਨੂੰ ਜਵਾਬ ਦੇ ਦੇਣਗੇ।
ਹੁਣ ਮੈਨੂੰ ਤੁਸੀਂ ਇਹਨਾਂ ਚੋਂ ਦੱਸੋ ਵੀ ਆਸ਼ਕ ਕਿਹੜਾ ਲੱਗਦਾ ਤੁਹਾਨੂੰ?
ਨਹੀਂ, ਨਹੀਂ।
ਤੁਸੀਂ ਆਖਿਆ ਨਾ ਵੀ ਆਸ਼ਕਾਂ ਦੀਆਂ ਗੱਡੀਆਂ ਆਉਂਦੀਆਂ, ਆਸ਼ਕ ਕਿਹੜਾ?
ਛੁੱਟੀ ਡਾਮ, ਛੁੱਟੀ ਡਾਮ, ਛੁੱਟੀ ਡਾਮ।
ਦੱਸੋ ਕੋਈ ਹੈਗਾ? ਸ਼ਰੇਆਮ ਧੱਜੀਆਂ, ਜਿਹੜਾ ਬੰਦਾ ਜਦਾਈ ਕਰ ਰਿਹਾ ਉਸ ਨੇ ਆਪ ਪਾਰਕਿੰਗ ਦੀ ਪਰਚੀ ਨਹੀਂ ਕਟਾਈ। ਬਾਊ ਜੀ, ਪਰਚੀ ਕੱਟ। ਇਹਨੂੰ ਪਾਰਕਿੰਗ ਜਾਇਜ਼ ਆ ਕਿ ਨਜਾਇਜ਼ ਆ? ਜਿਹੜਾ ਬੰਦਾ ਪੇਸ਼ੈਂਟ ਨੂੰ ਉਤਾਰ ਕੇ ਵਿੱਚੋਂ ਡਰਾਈਵਰ ਉਤਰਦਾ ਨਹੀਂ, ਗੱਡੀ ਵਾਪਸ ਲੈ ਆਉਂਦਾ, ਉਹਦੀ ਪਾਰਕਿੰਗ ਕਿਸ ਗੱਲ? ਤੁਹਾਡੇ ਕੋਲੇ ਕੋਈ ਵਰਦੀ ਜਾਂ ਕਾਰਡ ਵਗੈਰਾ ਠੇਕੇਦਾਰ ਨੇ?
ਗੱਲ ਸਿਰਫ ਕਾਪੀ ਹੈ।
ਕਾਪੀ ਦਾ ਤੁਹਾਨੂੰ ਇਹ ਦੇ ਕੇ ਖੜਾਤਾ ਵੀ ਵੀਹ ਰੁਪਏ ਦੀਆਂ ਪਰਚੀਆਂ।
ਹਾਂਜੀ ਹਾਂਜੀ।
ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ, ਜਦੋਂ ਕਿ ਇਧਰਲੇ ਪਾਸੇ ਮੈਡੀਕਲ ਹਸਪਤਾਲ ਆ ਜਿੱਥੇ ਮਰੀਜ਼ ਦਾ ਆਉਣ ਜਾਣ ਦਾਖਲ ਹੁੰਦਾ। ਇਹ ਰਸਤਾ ਹੈ ਜਿੱਧਰ ਬਈ ਉਪਰਾਏ ਸਾਹਿਬ ਵੱਲੋਂ ਗੱਡੀਆਂ ਦੇ ਅੰਦਰ ਜਾਣ ਦਾ ਰਸਤਾ, ਔਰ ਜੋ ਪਾਰਕਿੰਗ ਆ ਉਹ ਅੱਗੇ ਬਣੀ ਹੋਈ ਹੈ। ਪਰ ਜੋ ਆਹ ਜਗ੍ਹਾ ਤੁਸੀਂ ਵੇਖ ਰਹੇ ਹੋ, ਇੱਥੇ ਕੋਈ ਵਾੜ ਨਹੀਂ, ਕੋਈ ਤਾਰ ਨਹੀਂ। ਇੱਧਰ ਵੇਖ ਲਓ, ਇੱਧਰ ਵੇਖ ਲਓ, ਕੋਈ ਪਾਰਕਿੰਗ ਦਾ ਬੋਰਡ ਨਹੀਂ ਲੱਗਾ ਕਿ ਇੱਥੇ ਕਾਰ ਪਾਰਕਿੰਗ ਹੈ। ਜੋ ਲੋਕ ਆਉਂਦੇ ਆ ਤੇ ਇੱਥੇ ਜੋ ਆ ਪਾਰਕਿੰਗ ਵਾਲੇ ਬੰਦੇ ਕਹਿੰਦੇ ਆ ਵੀ ਅਸੀਂ ਪਾਰਕਿੰਗ ਵਾਲੇ ਆ, ਸਾਨੂੰ ਵੀਹ ਰੁਪਏ ਦੀ ਪਰਚੀ ਕਟਾਓ। ਹੁਣ ਇਸ ਸੰਬੰਧੀ ਆਪਾਂ ਗੱਲ ਕਰਦੇ ਹਾਂ ਬਾਬੂ ਜੀ ਨਾਲ। ਹਾਂਜੀ ਬਾਬੂ ਜੀ, ਤੁਹਾਡਾ ਸਵਾਗਤ ਆ।
ਹਾਂਜੀ, ਹੁਕਮ ਕਰੋ।
ਹੁਕਮਨੀ ਜੀ, ਬੇਨਤੀ ਇਹ ਵੀ ਇਹ ਸੜਕ ਚੱਲ ਰਹੀ ਆ, ਇਹ ਘਾਹ ਉੱਗਿਆ ਪਿਆ ਬੀਆਬਾਨ ਇੱਥੇ ਜਗ੍ਹਾ, ਕੋਈ ਇੱਥੇ ਵਾੜ ਨਹੀਂ, ਕੋਈ ਇੱਥੇ ਤਾਰ ਨਹੀਂ, ਕੋਈ ਦੀਵਾਰ ਨਹੀਂ। ਜਿਹੜਾ ਕੋਈ ਇੱਥੇ ਵਿਹਲੀ ਵੇਖ ਕੇ ਥਾਂ ਵੇਖ ਕੇ ਗੱਡੀ ਜਗ੍ਹਾ ਲਾ ਦਿੰਦਾ। ਹਾਲਾਂਕਿ ਪਾਰਕਿੰਗ ਜਿਹੜੀ ਕਾਰਾਂ ਦੀ ਉਹ ਬਣੀ ਵੀ ਸਾਹਮਣੇ, ਆਹ ਰੱਸਾ ਲੱਗਾ ਹੋਇਆ, ਪਰ ਇਹ ਤੁਸੀਂ ਰੱਸੇ ਤੋਂ ਬਾਹਰ ਆ ਕੇ ਇੱਥੇ ਜਿਹੜੇ ਗੱਡੀਆਂ ਖੜਾਉਂਦੇ ਆ ਘਾਹ ਦੇ ਥੱਲੇ।
ਗੱਡੀ ਖੜਦੀ ਡਿਡਕਸ਼ਨ ਦੀਆਂ, ਇੱਧਰ ਖੜਦੀ ਬੱਚਾ ਬੱਚਾ ਵਾੜ ਦੀਆਂ।
ਡਾਕਟਰ ਪਾਰਕਿੰਗ ਹੈ ਜੀ।
ਕਿਤੇ ਬੋਰਡ ਲੱਗਾ ਵੀ ਇਹ ਡਾਕਟਰ ਪਾਰਕਿੰਗ ਆ ਜਾਂ ਡੀਲਕਸ ਗੱਡੀਆਂ ਦਾ? ਇੱਥੇ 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 ਪਾਰਕਿੰਗ ਦਾ ਕਿਸੇ ਬੋਰਡ ਲੱਗਾ ਹੋਇਆ ਹੈ ਵੀ ਇੱਥੇ ਪਾਰਕਿੰਗ?
ਕੋਈ ਨਹੀਂਗਾ।
ਬੰਦੀ ਪਈ ਹੈ ਤਾਂ ਕਰਕੇ ਇੱਥੇ ਲਾ ਲਾਉਂਦੇ ਆ ਗੱਡੀਆਂ। ਆਹ ਜਿਹੜੀ ਸੜਕ ਨਾ,
ਫਿਰ ਇੱਥੇ ਲਿਖਿਆ ਵੀ ਸੜਕ ਬਣ ਰਹੀ ਕਿਤੇ?
ਉਹ ਉਹਨਾਂ ਦੀ ਠੇਕੇਦਾਰ ਦੀ ਕਮੀ ਆ ਜਿਹੜਾ ਠਾ-
ਠੇਕੇਦਾਰ ਨੇ ਤੁਹਾਨੂੰ ਕੀ, ਤੁਹਾਡੇ ਕੋਲ ਕੀ ਹਦਾਇਤ ਆ? ਤੁਹਾਡੇ ਕੋਲੇ ਕੋਈ ਵਰਦੀ ਜਾਂ ਕਾਰਡ ਵਗੈਰਾ ਠੇਕੇਦਾਰ ਨੇ?
ਗੱਲ ਸਿਰਫ ਕਾਪੀ ਹੈ।
ਕਾਪੀ ਦਾ ਤੁਹਾਨੂੰ ਇਹ ਦੇ ਕੇ ਖੜਾਤਾ ਵੀ ਵੀਹ ਰੁਪਏ ਦੀਆਂ ਪਰਚੀਆਂ।
ਹਾਂਜੀ ਹਾਂਜੀ, ਬਿਲਕੁਲ।
ਤੇ ਤੁਸੀਂ ਠੇਕੇਦਾਰ ਨੂੰ ਕੋਈ ਮੈਸੇਜ ਨਹੀਂ ਦਿੱਤਾ ਵੀ ਸਾਨੂੰ ਕੋਈ ਆਮ ਲੋਕਾਂ ਤੋਂ ਜਿਹੜੇ ਵਿਚਾਰੇ ਮਾਸੂਮ ਆ, ਅਣਜਾਣ ਆ, ਵੀਹ ਰੁਪਏ ਦੇ ਕੇ ਉੱਠ ਜਾਂਦੇ ਆ? ਹਾਲਾਂਕਿ ਕੋਈ ਵਾੜ ਨਹੀਂ, ਕੋਈ ਦੀਵਾਰ ਨਹੀਂ, ਕੋਈ ਤਾਰ ਨਹੀਂ, ਕੋਈ ਲਿਖ ਕੇ ਬੋਰਡ ਨਹੀਂ ਲੱਗਾ ਵੀ ਇਹ ਪਾਰਕਿੰਗ ਆ।
ਲਿਖਤੀ ਹੈ ਨਹੀਂਗਾ ਇੱਥੇ, ਬੋਰਡ ਬੋਰਡ ਹੈ ਨਹੀਂਗਾ, ਉੱਪਰ ਹੀ ਲੱਗਾ ਉਧਰ ਇਕੱਲਾ ਬਸ।
ਹਾਂ, ਪਾਰਕਿੰਗ ਵੀ ਉੱਥੇ ਹੀ ਆ, ਪਰ ਇੱਥੇ ਤਾਂ ਤੁਸੀਂ ਇੱਥੇ ਤੁਸੀਂ ਮੰਨਦੇ ਵੀ ਨਹੀਂ ਛੇ ਪਾਰਕਿੰਗਾਂ।
ਐਮਰਜੈਂਸੀ ਦੀ, ਓਪੀਡੀ ਦੀ, ਇੱਧਰ ਆਪਣਾ ਕੈਂਸਰ ਵਾਰਡ ਦੀ ਆ, ਜੱਚਾ ਬੱਚਾ ਦੀ ਆ, ਡੀਡਕਸ਼ਨ ਦੀ।
ਬਿਲਕੁਲ।
ਦੇਖੋ ਮੇਨ ਆ ਗਈ। ਬਿਲਕੁਲ। ਛੇ ਪਾਰਕਿੰਗ ਹੈ ਇੱਥੇ।
ਛੇ ਪਾਰਕਿੰਗਾਂ, ਛੇਆਂ ਪਾਰਕਿੰਗ ਦੇ ਵਿੱਚ ਸੰਗਲ ਲੱਗੇ ਹੋਏ ਆ ਨਾ?
ਕਿਤੇ ਨਹੀਂ ਲੱਗੇਗੇ ਜੀ, ਇਕੱਲਾ ਮੇਨ ਤੇ ਹੀ ਲੱਗੇ ਆ।
ਬੋਰਡ ਲੱਗੇ ਹੋਏ ਕਾਰ ਪਾਰਕਿੰਗ?
ਬਿਲਕੁਲ ਨਹੀਂ ਲੱਗੇਗੇ।
ਕਾਰ ਪਾਰਕਿੰਗ ਦੇ ਬੋਰਡ ਵੀ ਆਪਾਂ ਵਿਖਾ ਦਿੰਦੇ ਹਾਂ, ਬੋਰਡ ਲੱਗੇ ਪਏ ਅੱਗੇ, ਉੱਥੇ ਬੰਦੇ ਬੈਠੇ ਆ।
ਉਧਰ ਲੱਗਾ ਹੋਊਗਾ ਸਾਡੇ,
ਇੰਨਾ ਕੁ ਰਸਤਾ ਬਣਾਇਆ ਮੋਟਰਸਾਈਕਲ ਲੰਘਾਉਣ ਨੂੰ ਤੇ ਕਾਰਾਂ ਲੰਘਾਉਣ ਨੂੰ।
ਉਹ ਵੀਡੀਓ ਐਮਰਜੈਂਸੀ ਵਾਲੇ ਪਾਸੇ ਹੋਊਗਾ,
ਹੁਣ ਇੱਥੇ ਤੁਹਾਡਾ ਏਰੀਆ ਕਿੱਥੋਂ ਤੱਕ ਤੇ ਕਿੱਥੋਂ ਤੱਕ ਹੈ? ਕੋਈ ਮਿਣਤੀ ਦੇ ਵਿੱਚ
ਇਹ ਉਹ ਮੈਡੀਕਲ ਦਾ ਗੇਟ ਸ਼ੁਰੂ ਹੋ ਜਾਂਦਾ, ਇਧਰੋਂ ਸ਼ੁਰੂ ਹੋ
ਉਹ ਪਰਲੇ ਗੇਟ ਤੇ ਕਰ
ਨਹੀਂ, ਇਧਰੋਂ ਗੱਲ ਕਰੀਏ ਤਾਂ ਆਪਾਂ
ਜਾਂਦਾ।
ਇੱਧਰ।
ਬੋਰਡ ਨਹੀਂ, ਬੋਰਡ ਲਾਉਣਾ ਤਾਂ ਤੁਸੀਂ ਜ਼ਰੂਰੀ ਸਮਝਦੇ ਹੋ ਕਿ ਨਹੀਂ?
ਨਹੀਂ, ਬੋਰਡ ਲਾਉਣਾ ਜ਼ਰੂਰੀ ਸਮਝਦੇ ਆ, ਮੈਂ ਤੁਹਾਡੀ ਗੱਲ ਫੋਲੋ ਕਰਦਾ, ਪਰ ਆ ਮੈਂ ਤੁਹਾਨੂੰ ਪਹਿਲਾਂ ਹੀ ਮੈਂ ਦੱਸ ਚੁੱਕਿਆ ਕਿ ਇਹਦੇ ਕਰਕੇ ਸੜਕ ਬਣਦੀ
ਉਹ ਬਾਊ ਜੀ ਕੀ, ਬਾਈ ਜੀ ਕੀ ਕਹਿਣਾ ਚਾਹੁੰਦੇ ਆ? ਬਾਈ ਜੀ ਕੀ ਕਹੋਗੇ ਤੁਸੀਂ?
ਜਿਹੜੀ ਗੱਡੀ ਪਾਰਕਿੰਗ ਲਾਟ ਦੇ ਵਿੱਚ ਆ ਗਈ, ਇਹਨਾਂ ਨੇ ਉਦੋਂ ਪੈਸੇ ਲੈਣੇ ਹੀ ਲੈਣੇ ਆ। ਕਿਸੇ ਨੂੰ ਕੋਈ ਦੋ, ਕੋਈ ਦਸ ਮਿੰਟ ਖੜ੍ਹ ਜੇ ਤੇ ਕੋਈ ਪੰਦਰਾਂ ਮਿੰਟ ਖੜ੍ਹ ਜੇ, ਜੇ ਨਹੀਂ ਦਿੰਦੇ ਤੇ ਇਹ ਗਲ ਪੈਂਦੇ ਆ।
ਇੱਥੇ ਪੈਸੇ ਲੈਣੇ ਬਿਲਕੁਲ ਨਹੀਂ। ਆ ਇੱਥੇ ਕੋਈ ਬੋਰਡ ਨਹੀਂ ਲੱਗਾ ਕੋਈ ਕਿਸੇ
ਕੋਈ ਬੋਰਡ ਨਹੀਂ ਇੱਥੇ, ਕੋਈ ਕੁਛ ਨਹੀਂਗਾ, ਉਹ ਸਿਰੇ ਤੱਕ ਕੁਛ ਬੋਰਡ ਨਹੀਂਗਾ, ਸਿਰਫ ਜੰਗਲਾਤ ਦਾ ਹੈਗਾ। ਤੇ ਇਹ ਉਸ ਜੰਗਲਾਤ ਦੇ ਜਗ੍ਹਾ ਦੇ ਵੀ ਇਹ ਪੈਸੇ ਲੈਂਦੇ ਆ।
ਜੰਗਲਾਤ ਦਾ, ਜੰਗਲਾਤ ਦੀ ਜਗ੍ਹਾ ਤੇ ਬਾਊ ਜੀ ਦੋਸ਼ ਲੱਗ ਰਹੇ, ਪੈਸੇ ਲੈਂਦੇ ਆ। ਹਾਲਾਂਕਿ ਇੱਥੇ ਕੋਈ, ਪਹਿਲਾਂ ਵੀ ਮੈਂ ਦੱਸ ਚੁੱਕਾ ਤਿੰਨ ਵਾਰੀ, ਕੋਈ ਤਾਰ ਨਹੀਂ, ਕੋਈ ਵਾੜ ਨਹੀਂ, ਕੋਈ ਦੀਵਾਰ ਨਹੀਂ ਔਰ ਕੋਈ ਬੋਰਡ ਨਹੀਂ ਵੀ ਕਾਰ ਪਾਰਕਿੰਗ ਹੈ ਇੱਥੇ। ਇਹ ਜੰਗਲਾਤ ਦੀ ਜਗ੍ਹਾ ਦਾ,
ਪੇਸ਼ੈਂਟ ਇੰਨਾ ਅਹ, ਮਨ ਕੇ ਤਕਲੀਫ 'ਚ ਸੀਗਾ, ਮੈਂ ਕਿਹਾ ਪੇਸ਼ੈਂਟ ਤਾਰ ਕੇ ਮੈਂ ਅੰਦਰੋਂ ਬਾਹਰ ਆਉਣਾ। ਉਹ ਉਹਦੇ ਕਿਤੇ ਪੈਸੇ ਦੇ ਕੇ ਜਾਓ, ਪਰਚੀ ਕੱਟ ਕੇ ਪੈਸੇ ਮੈਥੋਂ ਲੈ ਲਏ ਉਹਦੇ, ਕਾਰ ਮੈਂ ਬਾਹਰ ਲਿਆਇਆ।
ਯਾਨੀ ਕਿ ਤੁਸੀਂ ਕਾਰ ਵਿੱਚੋਂ ਬਾਹਰ ਨਹੀਂ ਉਤਰੇ, ਪੇਸ਼ੈਂਟ ਨੂੰ ਉਤਾਰ ਕੇ ਕਾਰ ਵਾਪਸ ਲਿਆਂਦੀ।
ਹਾਂ, ਫਿਰ ਪੇਸ਼ੈਂਟ ਤਾਰ ਕੇ ਵਾਪਸ ਲਿਆਇਆ ਮੈਂ। ਤੇ ਉਹਦੇ ਉਹਦੇ
ਸੋ ਸਾਡੀ ਪੰਜਾਬ ਸਰਕਾਰ ਨੂੰ, ਸੰਬੰਧਿਤ ਮਹਿਕਮੇ ਨੂੰ, ਸੀਨੀਅਰ ਅਧਿਕਾਰੀਆਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਇਹ ਪੁਰਜੋਰ ਅਪੀਲ ਆ ਵੀ ਜੇ ਆਹ ਠੱਗੀ ਇੱਕ ਕਿਸਮ ਦੀ ਠੱਗੀ ਬਣ ਰਹੀ ਚੱਲ ਰਹੀ ਆ, ਵੀ ਜਦੋਂ ਬੰਦਾ ਡਰਾਈਵਰ ਕਾਰ ਵਿੱਚੋਂ ਨਹੀਂ ਉਤਰਦਾਗਾ, ਕੱਲ ਦੀ ਕਾਰ ਦੇ ਵਿੱਚੋਂ ਪੇਸ਼ੈਂਟ ਨੂੰ ਉਤਾਰ ਕੇ ਲੈ ਆਉਂਦਾ, ਉਸ ਤੋਂ ਵੀਹ ਰੁਪਏ ਕਿਸ ਗੱਲ ਦੇ ਲੈ ਜਾਂਦੇ ਆ? ਬਾਊ ਜੀ ਤੁਸੀਂ ਕੀ ਕਹਿਣਾ ਚਾਹੋਗੇ? ਆ ਜਿਹੜੀ ਵੀਰ ਜੀ ਨੇ ਗੱਲ ਕਹੀ ਹੈ ਵੀ ਜਿਹੜਾ ਤਾਰ ਕੇ ਆ ਜਾਂਦਾ,
ਨਹੀਂ, ਜਿਹੜੀ ਪਰਚੀ ਹੈ ਨਾ, ਪਤਾ ਹਰ ਇੱਕ ਪਰਸਨ ਕਈ ਵਾਰੀ ਏਦਾਂ ਟਾਲ ਮਟੋਲ ਕਰ ਜਾਂਦਾ। ਹੁਣ ਸਾਰੇ
ਪਾਰਕਿੰਗ ਕਿਹਨੂੰ ਕਹਿੰਦੇ? ਪਹਿਲਾਂ ਦੱਸੋ ਕਾਰ ਪਾਰਕਿੰਗ ਕਿਹਨੂੰ ਕਹਿੰਦੇ ਆ?
ਕਾਰ ਪਾਰਕਿੰਗ ਜਿੱਥੇ ਗੱਡੀਆਂ ਲੱਗਦੀਆਂ ਉਸ ਨੂੰ।
ਜਿੱਥੇ ਗੱਡੀਆਂ ਲੱਗਦੀਆਂ।
ਹਾਂਜੀ,
ਜਦੋਂ ਡਰਾਈਵਰ ਨੇ ਗੱਡੀ ਲਾਈ ਨਹੀਂ, ਵਿੱਚੇ ਬੈਠ ਕੇ ਪੇਸ਼ੈਂਟ ਨੂੰ ਉਤਾਰ ਕੇ ਗੱਡੀ ਵਾਪਸ ਲਿਆ, ਫਿਰ ਪਾਰਕਿੰਗ ਕਾਹਦੀ?
ਉਹ ਸਰ ਪਤਾ ਕੀ ਗੱਲ ਹੈ, ਮੇਰੀ ਬੇਨਤੀ ਸੁਣੋ, ਇਹ ਜਿਹੜਾ ਠੇਕਾ ਹੁੰਦਾ ਨਾ, ਕੋਈ ਨੋਰਮਲ ਠੇਕਾ ਨਹੀਂ, ਮੇਰੇ ਖਿਆਲ ਨਾਲ ਛੱਬੀ ਲੱਖ ਦੇ ਸਮਥਿੰਗ ਹੋਇਆ ਐਤਕੀ ਠੇਕਾ, ਤੇ ਛੱਬੀ ਲੱਖ ਕਿੱਥੋਂ ਭਰਨਾ?
ਭਾਵੇਂ ਪੰਜਾਹ ਲੱਖ ਦਾ ਹੋ ਗਿਆ, ਪਰ ਕਾਨੂੰਨ ਉਹਦੇ ਵਿੱਚ ਮਰਿਆਦਾ।
ਜੇ ਇੱਕ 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 ਬੰਦਾ ਕੋਈ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਭਰਦਾ ਪਿਆ, ਤੇ ਉਹ ਹਰ ਇੱਕ ਪਰਸਨ ਇੱਥੇ ਘੱਟੋ ਘੱਟ ਤੁਸੀਂ ਆਪ ਖੜ ਕੇ ਵੇਖ ਲਓ, ਦਸ ਤੋਂ ਪੰਦਰਾਂ ਜਾਣੇ ਰੋਜ਼ ਆਈ ਕਹਿੰਦੇ ਕਿ ਅਸੀਂ ਉੱਥੇ ਲਾ ਕੇ ਆ ਗਏ। ਜਦੋਂ ਉਹਨਾਂ ਨੇ ਲਾ ਕੇ ਆਣਾ, ਫਿਰ ਇੱਥੇ ਸਾਈਡ ਤੇ ਗੱਡੀ ਵਿਚਾਲੇ ਲਾ ਲੈਂਦੇ ਆ, ਪਾਰਕਿੰਗ ਦੇ ਵਿੱਚ ਨਹੀਂ ਲਾਉਂਦੇ।
ਜਦੋਂ ਗੱਡੀ ਲਾ ਕੇ ਆ ਗਏ ਉਦੋਂ ਪਾਰਕਿੰਗ ਕੱਟੋ, ਜਦੋਂ ਡਰਾਈਵਰ ਵਿੱਚ ਬੈਠਾ ਗੱਡੀ ਦੇ ਉਹ ਪਾਰਕਿੰਗ ਕਾਹਦੀ?
ਅਸੀਂ ਤਾਂ ਕਹਿੰਦੇ ਆ, ਮੇਰੀ ਬੇਨਤੀ, ਤੁਸੀਂ ਕਹਿ ਕੇ ਵੇਖ ਲਓ ਇੱਥੇ ਚਾਰ ਜਣਿਆਂ ਨੂੰ ਵੀ ਬਾਈ ਗੱਡੀ ਪਾਰਕਿੰਗ ਚਲਾ, ਤੁਹਾਡੇ ਕੋਈ ਆਖੇ ਲੱਗਦਾ?
ਤੁਸੀਂ ਮੇਰੀ ਗੱਲ ਸਮਝੋ, ਤੁਸੀਂ ਮੇਰੀ ਗੱਲ ਸਮਝੋ, ਜਦੋਂ ਬੰਦਾ ਪੇਸ਼ੈਂਟ ਨੂੰ ਉਤਾਰ ਕੇ ਵਾਪਸ ਗੱਡੀ ਤੋਂ ਬਾਹਰ ਨਹੀਂ ਨਿਕਲਦਾ।
ਤੁਹਾਡੇ ਕੋਈ ਆਖੇ ਲੱਗਦਾ? ਉਹ ਸਰ ਬੇਨਤੀ, ਤੁਸੀਂ ਉਧਰ ਕੈਮਰਾ ਘੁਮਾਓ, ਉਹ ਗੱਡੀ ਲੱਗੀ ਆ, ਤੁਸੀਂ ਉਹਨੂੰ ਕਹੋ ਮਾੜਾ ਜਿਹਾ ਵੀ ਪਾਰਕਿੰਗ ਚਲਾ, ਨਹੀਂ ਲਾਉਂਦੇ।
ਇੱਕ ਮਿੰਟ ਵੀਰ ਜੀ ਮੇਰੀ ਗੱਲ ਸੁਣੋ, ਮੈਂ ਉਧਰ ਘਮਾਉਣੇ ਆ, ਉਹ ਗੱਡੀ ਵਾਲਾ ਵਿੱਚ ਜਦੋਂ ਆ ਗਿਆ ਉਦੋਂ ਡਰਾਈਵਰ ਹੋਊਗਾ ਨਾ, ਹੋਊਗਾ ਨਾ ਲਾਉਣਗੇ ਤਾਂ ਉਹਦੀਆਂ ਅਗਲੀਆਂ ਗੱਲਾਂ।
ਉਹ ਡਰਾਈਵਰ ਵਿੱਚ ਹੀ ਆ, ਉਹ ਲਾ ਰਿਹਾ।
ਪਹਿਲਾਂ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵੀ ਇਹਨੂੰ ਪਾਰਕਿੰਗ ਜਾਇਜ਼ ਆ ਕਿ ਨਜਾਇਜ਼ ਆ? ਜਿਹੜਾ ਬੰਦਾ ਪੇਸ਼ੈਂਟ ਨੂੰ ਉਤਾਰ ਕੇ ਵਿੱਚੋਂ ਡਰਾਈਵਰ ਉਤਰਦਾ ਨਹੀਂ, ਗੱਡੀ ਵਾਪਸ ਲਿਆਉਂਦਾ, ਉਹਦੀ ਪਾਰਕਿੰਗ ਕਿਸ ਗੱਲ ਦੀ?
ਸਰ ਉਹ ਪਤਾ ਕੀ ਗੱਲ ਆ, ਉਹ ਇੱਕ ਦੇ ਦੋ ਗੇੜ ਮੈਂ ਸ- ਪਹਿਲਾਂ ਜਾਂਦਾ ਕਿ ਮੈਂ ਪੇਸ਼ੈਂਟ ਲਾਉਣ ਚੱਲਾਂ, ਦੂਜੀ ਵਾਰੀ ਜਾਂਦਾ ਕਿ ਸਮਾਨ ਫੜਾਉਣ ਚੱਲਾਂ, ਤੀਜੀ ਵਾਰੀ ਜਾਂਦਾ ਮੈਂ ਪੇਸ਼ੈਂਟ ਲੈਣ ਚੱਲਾਂ।
ਜੇਕਰ ਉਹ ਗੱਡੀ ਚੋਂ ਨਹੀਂ ਉਤਰਦਾ ਭਾਵੇਂ ਦਸ ਗੇੜੇ ਲਾਵੇ।
ਸਰ ਇਸ ਤਰ੍ਹਾਂ ਥੋੜੀ ਆ, ਫਿਰ ਤਾਂ ਇਹ ਸਾਰੀ ਇਸ ਤਰ੍ਹਾਂ ਕਰਨੇ
ਨਹੀਂ ਵੀ ਗੱਡੀ ਚੋਂ ਨਾ ਰੋਟੀ ਫੜਾਉਣ ਜਾਣਾ ਪੇਸ਼ੈਂਟ ਨੂੰ, ਕੀ ਉਹ ਹੱਸਦਾ ਖੁਸ਼ੀ ਨਾਲ ਜਾਂਦਾ?
ਨਹੀਂ। ਪੇਸ਼ੈਂਟ ਜਾ ਸਕਦਾ, ਪਰ ਜਿਹੜੇ ਪੇਸ਼ੈਂਟ, ਤੁਸੀਂ ਐਂ ਕਰਿਓ, ਇੱਥੇ ਦੋ ਵਜੇ ਆ ਜਿਓ, ਇੱਥੇ ਛੱਤੀ ਗੱਡੀਆਂ ਘੁੰਮਣਗੀਆਂ, ਆਸ਼ਕਾਂ ਦੀਆਂ ਵੀ ਘੁੰਮਦੀਆਂ ਇੱਥੇ, ਆਸ਼ਕਾਂ ਦੀਆਂ ਵੀ ਗੱਡੀਆਂ ਘੁੰਮਦੀਆਂ।
ਪੇਸ਼ੈਂਟ 'ਚ ਤਾਂ ਮਰੀਜ਼ ਮੰਜੇ ਤੇ ਪਿਆ ਹੁੰਦਾ ਬਾਈ, ਪੇਸ਼ੈਂਟ ਕਿਵੇਂ ਜਾ ਸਕਦਾ? ਆ ਹੁਣ ਵੀ ਟਾਈਮ ਆ ਦੋ ਵਜੇ। ਜੋ ਆਸ਼ਕਾਂ ਦੀਆਂ, ਤੁਸੀਂ ਗੱਲ ਨੂੰ ਗਲਤ ਪਾਸੇ ਨਾਲ ਜਾਓ, ਗਲਤ ਪਾਸੇ ਨਾਲ ਜਾਓ।
ਤੁਸੀਂ ਦੋ ਵਜੇ, ਨਾ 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 ਨਾ, ਉਹ ਉਹ ਤੁਸੀਂ ਸਾਰੇ ਸਾਰੇ ਨਾ ਨਾ, ਤੁਸੀਂ ਤੁਸੀਂ ਦੋ ਵਜੇ ਤੁਸੀਂ ਦੋ ਵਜੇ ਆਈਓ ਇੱਥੇ, ਤੁਸੀਂ ਦੋ ਵਜੇ ਆਈਓ ਜੋ ਛੁੱਟੀ ਟਾਈਮ ਹੋਊਗਾ, ਇੱਥੇ ਇੱਕ ਇੱਕ ਗੱਡੀ ਖੜਾ ਕੇ ਪੁੱਛਿਓ ਵੀ ਕਿਹਦੀ ਕਿਹਦੀ ਗੱਡੀ ਹੈ, ਤੁਹਾਨੂੰ ਜਵਾਬ ਦੇ ਦੇਣਗੇ।
ਕਿਸੇ ਦੇ ਮੱਥੇ ਤੇ ਲਿਖਿਆ ਆਸ਼ਕਾ, ਇੱਕ ਮਿੰਟ ਇੱਕ ਮਿੰਟ, ਕਿਸੇ ਦੇ ਮੱਥੇ ਤੁਸੀਂ ਇਹ ਪਛਾਣ ਕਰ ਸਕਦੇ? ਤੁਸੀਂ ਪਛਾਣ ਬੋਲੋ ਬੋਲੋ। ਹੁਣ ਮੈਨੂੰ ਤੁਸੀਂ ਇਹਨਾਂ ਚੋਂ ਦੱਸੋ ਵੀ ਆਸ਼ਕ ਕਿਹੜਾ ਲੱਗਦਾ ਤੁਹਾਨੂੰ?
ਇਹ ਨਹੀਂ ਨਹੀਂ, ਇਹ ਸਹੀ ਹੈ, ਸਹੀ ਹੈ।
ਤੁਸੀਂ ਆਖਿਆ ਨਾ ਵੀ ਆਸ਼ਕਾਂ ਦੀਆਂ ਗੱਡੀਆਂ ਆਉਂਦੀਆਂ, ਆਸ਼ਕ ਕਿਹੜਾ ਦੱਸਿਓ ਬਾਈ ਜੀ, ਆਸ਼ਕ ਦੱਸਿਓ ਕੋਈ ਹੈਗਾ ਆਸ਼ਕ?
ਦੋ ਵਜੇ ਛੁੱਟੀ ਟਾਈਮ, ਛੁੱਟੀ ਟਾਈਮ, ਛੁੱਟੀ ਟਾਈਮ, ਛੁੱਟੀ ਟਾਈਮ, ਛੁੱਟੀ ਟਾਈਮ। ਨਾ ਨਾ ਵੀਰੇ, ਗੱਲ ਨੂੰ ਘੁਮਾਣਾ, ਛੁੱਟੀ ਟਾਈਮ ਕਿਹਾ, ਛੁੱਟੀ ਟਾਈਮ।
ਇੱਧਰ ਜਵਾਬ ਦੇ। ਨਹੀਂ, ਤੂੰ ਇਹ ਟੈਗ ਕਿੱਥੋਂ ਦੇਤਾ ਵੀ ਆਸ਼ਕਾਂ ਦੀਆਂ ਗੱਡੀਆਂ ਆਉਂਦੀਆਂ?
ਬਾਈ ਜੀ ਮੈਂ ਕਹਿੰਦਾ ਵੀ ਲੋਕ ਗਲਤ ਵੀ ਆਉਂਦੇ ਆ। ਮੇਰੇ ਕਹਿਣ ਦਾ ਮੇਰਾ ਅਨੁਰਾਗ ਆ।
ਤੁਹਾਡਾ ਨਾਮ ਕੀ, ਸ਼ੁਭ ਨਾਮ ਕੀ ਆ?
ਕੋਈ ਲੋਕ ਗਲਤ, ਕੋਈ ਮੈਂ ਕਿਸੇ ਠੇਕੇਦਾਰ ਦੇ ਅਧੀਨ ਨਹੀਂ ਕੰਮ ਕਰਦਾ, ਮੈਂ ਪੇਸ਼ੈਂਟ ਆ ਮੇਰਾ।
ਕਿਹੜੇ ਤੁਸੀਂ ਠੇਕੇਦਾਰ ਦੇ ਅਧੀਨ ਕੰਮ ਕਰਦੇ ਹੋ? ਇੱਥੇ ਕੰਮ ਤੁਸੀਂ ਕਿਵੇਂ ਆਏ ਆ? ਤੇ ਫਿਰ ਤੁਹਾਨੂੰ ਤਾਂ ਗੱਲ ਕਰਨ ਦੀ ਇੱਥੇ ਤਾਂ ਨਹੀਂ ਕੋਈ ਠੇਕੇਦਾਰ ਨਾਲ ਗੱਲ ਕਰ ਰਹੇ ਅਸੀਂ, ਮੈਂ ਠੇਕੇਦਾਰ ਨਾਲ ਗੱਲ ਕਰਾਂ, ਤੂੰ ਵਿੱਚ ਆ ਕੇ ਆਸ਼ਕ ਦੇ ਲੋਕ ਟੋਗੋ ਨਹੀਂ ਦੇਈਦਾ ਹੁੰਦਾ।
ਨਹੀਂ, ਤੁਸੀਂ ਤੁਸੀਂ ਪੁੱਛ ਰਹੇ ਹੋ ਨਾ, ਨਹੀਂ ਨਹੀਂ, ਤੁਸੀਂ ਪੁੱਛ ਰਹੇ ਹੋ। ਨਾ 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 ਨਾ, ਪਤਾ ਕੀ ਗੱਲ ਹੈ ਜੀ, ਗਲਤ ਪਰਸਨ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਗਲਤ ਪਰਸਨ ਵੀ ਬਹੁਤ ਆਉਂਦੇ ਆ।
ਤੁਹਾਨੂੰ ਕਿਹਨੇ ਅਥਾਰਟੀ ਦੇਤੀ ਗਲਤ ਪਰਸਨ ਕਹਿਣ ਦੀ?
ਕੀ ਆਉਂਦੇ ਆ ਇੱਥੇ?
ਤੁਸੀਂ ਕਿਸੇ ਨੂੰ ਗਲਤ ਕਿਵੇਂ ਕਹੋਗੇ?
ਮੇਰਾ ਪਹਿਲਾਂ ਪਾਰਕਿੰਗ ਦਾ ਕੰਮ ਹੀ ਕਰਦਾ ਰਿਹਾ ਮੈਂ, ਹੁਣ ਛੱਡਿਆ ਮੈਂ, ਹੁਣ ਛੱਡਿਆ ਮੈਂ।
ਪਹਿਲਾਂ ਕਰਦਾ ਰਿਹਾ, ਹੁਣ ਫਿਰ ਕਾਹਤੋਂ ਛੱਡਦਾ?
ਨਹੀਂ ਛੱਡਤਾ, ਮੈਨੂੰ ਨਹੀਂ ਚੰਗਾ ਲੱਗਿਆ ਹੁਣ।
ਤੁਹਾਨੂੰ ਕਿਸੇ ਨੇ ਠੇਕਾ ਦਿੱਤਾ? ਹੁਣ ਵੀ ਤੁਸੀਂ ਵੇਖੋ ਆਸ਼ਕ ਕੌਣ ਆ, ਦੂਜੇ ਕੌਣ ਆ।
ਨਹੀਂ, ਮੇਰੀ ਬੇਨਤੀ ਸੁਣੋ, ਕੋਈ ਗਲਤ ਪਰਸਨ ਵੀ ਆਉਂਦੇ ਆ, ਤੁਸੀਂ ਇਹਨੂੰ ਨਾ ਤੁਸੀਂ ਉਲਝਾਓ ਨਾ ਸਵਾਲ ਨੂੰ, ਮੇਰੀ ਬੇਨਤੀ ਹੈ, ਤੁਸੀਂ ਸਵਾਲ ਨੂੰ ਉਲਝਾਓ ਨਾ।
ਆਉਂਦੇ ਆ ਤਾਂ ਪੁਲਿਸ ਨੂੰ, ਪੁਲਿਸ ਆ, ਪ੍ਰਸ਼ਾਸਨ ਆ, ਤੁਸੀਂ ਟੈਨਸ਼ਨ ਕਿਸ ਗੱਲ ਦੀ? ਗਲਤ ਆਨਸਰ ਆਉਂਦੇ ਆਉਂਦੇ ਰਹਿਣਗੇ, ਤੁਹਾਨੂੰ ਟੈਨਸ਼ਨ ਕਿਸ ਗੱਲ ਦੀ?
ਇੱਕ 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 ਮੇਰੀ ਬੇਨਤੀ, ਇਹ ਵਰਕਰ ਕੰਮ ਕਰਦੇ ਆ ਇੱਥੇ, ਉੱਥੇ ਠੇਕੇਦਾਰ ਬੈਠਾ, ਉਹਦੇ ਨਾਲ ਤੁਸੀਂ ਗੱਲ ਕਰ ਲਓ।
ਉਹ ਵਰਕਰ ਕੰਮ ਕਰ ਰਿਹਾ ਆਪਦਾ, ਗੱਲ ਤੁਹਾਡੀ ਕਰ ਰਹੇ ਆ, ਟੈਨਸ਼ਨ ਇੱਕ ਕਰ ਦੇ।
ਵੀਹ ਰੁਪਏ, ਵੀਹ ਰੁਪਏ ਪਾਰਕਿੰਗ।
ਨਾਲੇ ਤੂੰ ਕਹਿੰਦਾ ਮੈਂ ਪਾਰਕਿੰਗ ਦਾ ਕੰਮ ਕਰਦਾ ਨਹੀਂ, ਹੁਣ ਤੂੰ ਮੈਂ ਨਾ ਵੀਹ ਰੁਪਏ ਲੈਣਾ ਯਾਰ।
ਉਹ ਵੀਰੇ ਮੈਂ ਪਾਰਕਿੰਗ ਦਾ ਕੰਮ ਕਰਦਾ ਰਿਹਾ, ਪਾਰਕਿੰਗ ਦਾ ਕੰਮ ਕਰਦਾ ਰਿਹਾ।
ਤੂੰ ਫਿਰ ਹੁਣ ਕਿਉਂ ਇਨਵੋਲਵ ਹੋਣਾ? ਤੂੰ ਕਹਿੰਦਾ ਆਸ਼ਕਾਂ ਦੀਆਂ ਗੱਡੀਆਂ ਆਉਂਦੀਆਂ।
ਉਹ ਵੀਰੇ ਤੁਸੀਂ ਤੁਸੀਂ ਇਨਵੋਲਵ ਕਰ ਰਹੇ ਹੋ ਮੈਨੂੰ।
ਮੈਂ ਗੱਲ ਭਾਈ ਸਾਹਿਬ ਨਾਲ ਕੀਤੀ ਸੀ, ਤੇ ਤੁਹਾਡੇ ਕੀ ਲੱਗਦੇ ਉਹ?
ਮੈਂ ਤਾਂ ਵੀਰੇ ਸਾਈਡ ਤੇ ਖੜਾ, ਮੇਰੀ ਮੈਂ ਮੇਰਾ ਭਰਾ ਹੀ ਹੈ, ਮੇਰਾ ਚਾਚਾ ਵੀ ਲੱਗਦਾ, ਤਾਇਆ ਵੀ ਲੱਗਦਾ।
ਤੇ ਫਿਰ ਭਰਾ ਦੀ ਮਦਦ ਕਰ ਰਹੇ ਹੋ ਤੁਸੀਂ? ਹਾਂਜੀ ਬਾਊ ਜੀ, ਇਹ ਗੱਲ ਕਹਿਣ ਲੱਗਾ ਵੀ ਚਾਹ ਪੀ ਰਿਹਾ, ਕਹਿੰਦਾ ਮੇਰੇ ਕੋਲੇ ਪਹਿਲਾਂ ਠੇਕਾ ਸੀ, ਇੱਥੇ ਆਸ਼ਕਾਂ ਦੀਆਂ ਗੱਡੀਆਂ ਆਉਂਦੀਆਂ।
ਹਾਂ
ਤੁਸੀਂ ਸਿਆਣੇ ਆ, ਸਾਡੀ ਵੱਡੀ ਉਮਰ ਆ, ਇਹ ਕਿਵੇਂ ਕਹਿ ਸਕਦਾ ਵੀ ਆਸ਼ਕਾਂ ਦੀਆਂ ਗੱਡੀਆਂ? ਕਿਹੜੇ ਆਸ਼ਕ ਆ, ਕੀ ਪਛਾਣ ਇਹਨਾਂ ਕੋਲ?
ਇਹ ਜਿਵੇਂ ਕੁੜੀਆਂ ਮੁੰਡੇ ਫਿਰਦੇ ਕਿ ਨਹੀਂ, ਅਸੀਂ ਉਹਨਾਂ ਦਾ ਡਾਊਟ ਕਰਾਂਗੇ, ਸਾਡੀ ਗਲਤੀ ਹੈ।
ਹਾਂ, ਇੱਧਰ ਸੁਣੋ ਵੀਰ ਜੀ, ਹੈਲੋ, ਇੱਧਰ ਗੱਲ ਸੁਣੋ।
ਛੱਡ ਪਰਾਂ,
ਇਹ ਕਹਿੰਦਾ ਜੇ ਅਸੀਂ ਕਿਸੇ ਡਾਊਟ ਕਰਾਂਗੇ, ਕਿਸੇ ਨੂੰ ਆਸ਼ਕ ਕਵਾਂਗੇ, ਸਾਡੀ ਗਲਤੀ ਆ। ਤੁਸੀਂ ਕੀ ਆਖਿਆ ਵੀ ਆਸ਼ਕ ਆਉਂਦੇ ਇੱਥੇ?
ਮੈਂ ਕਹਿੰਦਾ ਮੇਰੇ ਕਹਿਣ ਦਾ ਹਾਂ ਵੀ ਉਹ, ਪਰ ਉਹ ਕਹਿੰਦੇ ਅਸੀਂ ਜਾਇਆ ਏ, ਉਹ ਵੀ ਗਲਤ
ਲੱਖ ਆਈ ਜਾਣਾ, ਆਪਾਂ ਕੀ ਲੈਣਾ? ਨਹੀਂ ਨਹੀਂ, ਉਹ ਗੱਲ ਨਹੀਂ ਕੋਈ ਬਾਜੀ
ਹੁਣ ਠੇਕੇ ਦਾ ਕੰਮ, ਪਾਰਕਿੰਗ ਦੀ ਪਰਚੀ ਤੁਹਾਡੇ ਕੋਲੇ ਆ,
ਹੈ ਜਾਂਦਾ।
ਜੀ। ਹਾਂ,
ਇਸ ਬੰਦੇ ਨੂੰ ਟੈਨਸ਼ਨ ਕਿਸ ਗੱਲ ਦੀ ਪੈ ਗਈ?
ਇਹ ਅੰਦਰ ਪੇਸ਼ੈਂਟ ਕਰਕੇ ਦੋ ਮਿੰਟ ਚਾਹ ਪੀਣਾ ਰੁਕ ਗਿਆ ਹੋਣਾ, ਹੋਰ ਤਾਂ ਕੰਮ ਹੀ ਕੋਈ ਨਹੀਂ।
ਇਹਨੇ ਪਾਰਕਿੰਗ ਦੀ ਪਰਚੀ ਕਟਾਈ ਆ?
ਇਹਦੇ ਗੱਡੀ ਅੰਦਰ
ਵੀਰ ਜੀ ਆਹ ਗੱਲ ਸੁਣਿਓ, ਤੁਸੀਂ ਪਾਰਕਿੰਗ ਦੀ ਪਰਚੀ ਕਟਾਈ ਆ? ਪਾਰਕਿੰਗ ਦੀ ਪਰਚੀ ਵਿਖਾਇਓ, ਕਟਾਈ ਤੁਸੀਂ ਆਪਦੀ ਗੱਡੀ ਦੀ? ਲੈ ਆਹ ਵੇਖੋ ਜੀ ਇੱਧਰ ਸ਼ਰੇਆਮ ਧੱਜੀਆਂ। ਜਿਹੜਾ ਬੰਦਾ ਜਦਾਈ ਕਰ ਰਿਹਾ ਉਸ ਨੇ ਆਪ ਪਾਰਕਿੰਗ ਦੀ ਪਰਚੀ ਨਹੀਂ ਕਟਾਈ।
ਉਹ ਸਰ ਮੈਂ ਤਾਂ ਆ ਕੇ ਖੜਿਆ ਹੀ ਆ, ਮੈਂ ਖੜਿਆ ਹੀ ਆ ਕੇ ਸਿਰਫ ਦੋ ਮਿੰਟ ਤੇ ਤੁਸੀਂ ਸਰ ਸਰ ਤੁਸੀਂ ਉਹਨੂੰ ਖੜਾ ਰਹੇ ਹੋ।
ਬਾਊ ਜੀ ਪਰਚੀ ਕੱਟੋਗੇ? ਬਾਈ ਖੜਿਆਂ ਦੀ ਪਰਚੀ ਕੱਟਦੇ ਆ। ਆਹ ਬਾਈ ਜੀ ਨੇ ਕੀ ਆਖਿਆ ਸੀ, ਮਰੀਜ਼ ਤਾਰ ਕੇ ਆ ਗਏ ਆ, ਚਾਹ ਪੀ ਲਿਆ ਤੁਸੀਂ, ਗਲਾਸ ਚਾਹ ਦਾ ਪੀ ਲਿਆ, ਤੁਸੀਂ ਕਹਿੰਦੇ ਮੈਂ ਖੜਿਆ।
ਹਾਂਜੀ, ਉਹ ਸਰ ਤੁਸੀਂ ਤਾਂ ਗੱਲ ਕਰ ਰਹੇ ਹੋ ਮੇਰੇ ਨਾਲ, ਉਹ ਮੇਰੀ ਪਰਚੀ ਕੱਟ ਦਊਗਾ ਜਦੋਂ ਮੈਂ ਆ ਗਿਆ।
ਇਹ ਤਾਂ ਜਦੋਂ ਗੱਡੀ ਚੋਂ ਬਾਹਰ ਨਿਕਲੇ ਪਾਰਕਿੰਗ ਕਟਾਓ। ਬਾਊ ਜੀ ਬਾਅਦ ਚ ਪਰਚੀ ਕੱਟਦੇ ਜਦੋਂ ਬੰਦਾ ਚਾਹ ਪੀ ਲੈਂਦਾ। ਜਦੋਂ ਬੰਦਾ ਚਾਹ ਪੀ ਲੈਂਦਾ ਨੇ, ਚਾਹ ਦਾ ਗਲਾਸ ਖਾਲੀ ਕਰਤਾ ਪੀ ਕੇ, ਜਦੋਂ ਚਾਹ ਪੀ ਲੈਂਦਾ ਉਦੋਂ ਪਰਚੀ ਕੱਟਦੇ ਆ,
ਜੇ ਤਾਂ ਗੱਡੀ ਲਾ ਕੇ ਅੰਦਰ ਚਲਾ ਗਿਆ, ਮੈਂ ਇਹਦੀ ਪਰਚੀ ਕੱਟ ਦੇਣੀ ਹੈ।
ਜਦੋਂ ਗੱਡੀ ਚੋਂ ਬਾਹਰ ਨਿਕਲਦਾ।
ਚਲਾ ਗਿਆ ਅੰਦਰ ਵੜ ਗਿਆ ਜੀ, ਮੈਂ ਉਹਦੇ ਆਵਾਜ਼ ਮਾਰ ਲੈਣੀ ਹੈ।
ਇਹ ਕਹਿੰਦੇ ਉਹ ਭਾਈ ਸਾਹਿਬ ਕਹਿੰਦੇ ਵੀ ਅਸੀਂ ਪੇਸ਼ੈਂਟ ਨੂੰ ਉਤਾਰ ਕੇ ਤੇ ਉਦੋਂ ਹੀ ਵਾਪਸ ਮੈਂ ਆਇਆ, ਗੱਡੀ ਚੋਂ ਨਹੀਂ ਉਤਰਿਆ, ਮੇਰੀ ਪਰਚੀ ਕੱਟ ਦਿੰਦੇ ਆ।
ਗਲਤ ਹੈ ਜੀ ਇਹ।
ਆਹ ਲਓ, ਹਾਂਜੀ ਆਹ ਲਓ ਵੀਰ ਜੀ, ਇਹ ਗੱਲ ਇਹ ਕਹਿੰਦੇ ਮੈਂ ਕਾਰ ਚੋਂ ਨਹੀਂ ਉਤਰਿਆ, ਕਾਰ ਦੇ ਵਿੱਚੋਂ ਹੀ ਮੈਂ ਪੇਸ਼ੈਂਟ ਨੂੰ ਉਤਾਰ ਕੇ ਕਾਰ ਵਾਪਸ ਲਿਆ, ਮੇਰੀ ਪਰਚੀ ਕੱਟਦੀ।
ਕੱਟਤੀ, ਗੱਡੀ ਗੇਟੋਂ ਬਾਹਰ ਖੜੀ ਹੈ।
ਲਓ ਜੀ, ਇਸ ਗੱਲ ਨੂੰ ਬਾਈ ਜੀ ਕੀ ਕਹਿੰਦੇ ਆ ਤੁਸੀਂ?
ਇਹ ਗਲਤ ਹੈ ਜੀ, ਇਹ ਇਹ ਨਹੀਂ ਹੋਣਾ ਚਾਹੀਦਾ। ਗੱਡੀ ਲਾ ਕੇ
ਸੋ ਧੰਨਵਾਦ ਹੈ ਜੀ।
ਧੱਕਾ ਬਹੁਤ ਆ ਜਨਾਬ।
ਕਿਸ ਗੱਲ ਦਾ ਧੱਕਾ ਜੀ?
ਪੰਜ ਮਿੰਟ ਵੀ ਵਹੀਕਲ ਲਾਉਂਦੇ ਆ ਜਨਾਬ, ਉਹਦੀ ਵੀ ਪਰਚੀ ਕੱਟਦੇ ਆ ਜੀ ਇਹ।
ਨਹੀਂ ਚਲੋ, ਜਿਹੜਾ ਮਰਜ਼ਾਦਾ ਨਾ ਵੀ ਪਾਰਕਿੰਗ ਦੇ ਵਿੱਚ ਗੱਡੀ ਪਾਰਕ ਕਰਕੇ ਆਪਾਂ ਚਾਬੀ ਕੱਢ ਕੇ ਚਲੇ ਗਏ, ਉਹਦੀ ਠੀਕ ਆ, ਕਾਨੂੰਨ ਮੁਤਾਬਕ ਪਰਚੀ ਕਟਾਓ। ਫਿਰ ਜੇ ਆਥੋਰਾਈਜ਼ਡ ਪਾਰਕਿੰਗ ਹੈਗੀ ਆ, ਪਰ ਜਦੋਂ ਡਰਾਈਵਰ ਵਿੱਚ ਬੈਠਾ, ਡਰਾਈਵਰ ਉਤਾਰ ਕੇ ਮਰੀਜ਼ ਨੂੰ ਗੱਡੀ ਮੋੜ ਕੇ ਲਿਆਉਂਦਾ, ਫਿਰ ਕਿਸ ਗੱਲ ਦੀ ਪਰਚੀ? ਰੌਲਾ ਇਸ ਗੱਲ ਦਾ।
ਫਿਰ ਪਰਚੀ ਬਣਦੀ ਨਹੀਂ ਸਰ।
ਹੈ ਜੀ।
ਜੀ, ਬਿਲਕੁਲ ਗਲਤ ਹੈ।
ਇਹ ਕੱਟ ਰਿਹਾ ਜੀ
ਜੇਕਰ ਮਰੀਜ਼ ਨੂੰ ਕੋਈ ਵੀ ਵਹੀਕਲ ਲੈ ਕੇ ਆਉਂਦਾ ਹੈ ਵੀ ਉਹਦੀ ਪਰਚੀ ਨਹੀਂ ਬਣਦੀ ਜੀ।
ਜੇ ਕੋਈ ਸਰ ਮਰੀਜ਼
ਨਹੀਂ ਬਣਦੀ, ਮਰੀਜ਼ ਨੂੰ ਤਾਂ ਉਹਨਾਂ ਨੇ ਲੈ ਕੇ ਆਣਾ ਹੀ ਆਣਾ ਜੀ। ਬਿਲਕੁਲ ਜੀ, ਮਰੀਜ਼ ਨੂੰ ਤਾਂ ਵਹੀਕਲ ਨੇ ਉਹਨਾਂ ਨੇ ਲੈ ਕੇ ਆਣਾ ਆਣਾ ਜੀ।
ਹੁਣ ਗੱਲ ਕੀ ਹੋਈ ਸੀ, ਇਹ ਭਾਈ ਸਾਹਿਬ ਇੱਥੇ ਪਾਰਕਿੰਗ ਦੀ ਪਰਚੀ ਕੱਟ ਰਹੇ ਆ, ਕੋਈ ਤਾਰ ਨਹੀਂ, ਵਾੜ ਨਹੀਂ, ਦੀਵਾਰ ਨਹੀਂ, ਨਾ ਕਿਤੇ ਲਿਖਿਆ ਹੋਇਆ ਵੀ ਇੱਥੇ ਪਾਰਕਿੰਗ ਆ, ਫਿਰ ਵੀ ਪਰਚੀ ਕੱਟ ਰਹੇ ਵੀਹ ਵੀਹ ਰੁਪਏ ਦੀ ਯਾਰ।
ਗਲਤ ਗੱਲ ਹੈ।
ਧੱਕਾ ਜਨਾਬ।
ਧੱਕਾ।
ਕੀ ਕਹਿਣਾ ਚਾਹੋਗੇ?
ਧੱਕਾ ਬਈ।
ਜਿੰਨੀ ਲੁੱਟ ਇੱਥੇ ਚੱਲਦੀ ਖੜੀ ਆ ਬਾਈ ਜੀ, ਉੱਥੇ ਹੋਰ ਕਿਤੇ ਨਹੀਂ। ਸਾਡਾ ਪਿਛਲੇ ਸਾਲ ਮੋਟਰਸਾਈਕਲ ਗੁਆਚਿਆ ਹੈ, ਅਸੀਂ ਦਸ ਹਜ਼ਾਰ ਰੁਪਏ।
ਇਹ ਤਾਂ ਜਨਾਬ ਠੇਕੇਦਾਰ ਨੂੰ ਬੇਨਤੀ ਚਾਹੀਦੀ ਹੈ ਨਾ ਵੀ ਠੇਕੇਦਾਰ ਸੁਧਰੇ ਮਾੜਾ ਜਿਹਾ ਫਿਰ।
ਇੱਕ ਬਾਈ ਮੇਰੀ ਹੋਰ ਗੱਲ, ਜਿਹੜੀ ਉਹ ਵਾਲੀ ਪਾਰਕਿੰਗ ਹੈ ਨਾ, ਉੱਥੇ ਚਾਰ ਗੇੜੇ ਲਗਾ ਲਓ, ਕਹਿੰਦੇ ਦਸ ਰੁਪਏ ਬਾਅਦ ਚ ਫਿਰ ਲਗਾਵਾਂਗੇ।
ਪਬਲਿਕ ਸੁਧਾਰ ਦੂਗੀ ਫਿਰ।
ਜਦੋਂ ਵੀ ਜਾਣਾ ਦਸ ਦਸ ਰੁਪਏ, ਭਾਵੇਂ ਪੰਜ ਮਿੰਟ।
ਨਹੀਂ ਨਹੀਂ, ਕਹਿੰਦੇ ਚਾਰ ਗੇੜੇ ਲਗਾਓ ਤੁਸੀਂ। ਜੇ ਜੇਕਰ ਅਸੀਂ ਵਹੀਕਲ ਇੱਥੋਂ ਲੈ ਆਏ ਨੇ ਵੀ ਸਾਡੇ ਕੋਲ ਪੈਦਲ ਜ਼ਿਆਦਾ ਨਹੀਂ ਹੁੰਦਾ ਜਾਂ ਸਾਡੇ ਸਾਡੇ ਜ਼ਿਆਦਾ ਗੇੜੇ ਲੱਗਦੇ ਨੇ, ਉਹ ਕਹਿੰਦੇ ਚਾਰ ਗੇੜੇ ਲੱਗਣਗੇ, ਉਦੋਂ ਬਾਅਦ ਫਿਰ ਦਸ ਰੁਪਏ ਲੱਗਣਗੇ।
ਸੋ ਇਹ ਹੈ ਜੀ ਫਰੀਦਕੋਟ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦਾ ਹਾਲ, ਕਿਉਂਕਿ ਇੱਕ ਤਾਂ ਇੱਥੇ ਮਰੀਜ਼ ਆਉਂਦੇ ਆ, ਦੁਖੀ ਲੋਕ ਆਉਂਦੇ ਆ, ਦੂਜਾ ਜਿਹੜੇ ਮਰੀਜ਼ਾਂ ਨੂੰ ਤਾਰਨ ਵਾਲੇ ਆਉਂਦੇ, ਕੋਈ ਗੱਡੀਆਂ ਵਾਲੇ ਆਉਂਦੇ, ਕੋਈ ਉਹਦਾ ਪਰਸਨਲ ਆਉਂਦੇ ਬੰਦੇ। ਜਦੋਂ ਮਰੀਜ਼ ਨੂੰ ਤਾਰ ਕੇ ਡਰਾਈਵਰ ਗੱਡੀ ਚੋਂ ਨਹੀਂ ਉਤਰਦਾਗਾ, ਵਾਪਸ ਗੱਡੀ ਲਿਆਉਂਦਾ, ਉਹਦੀ ਵੀ ਪਰਚੀ ਕੱਟ ਦਿੱਤੀ ਜਾਂਦੀ ਆ। ਹੁਣ ਆ ਤੁਹਾਡੇ ਸਾਹਮਣੇ ਅਸੀਂ ਵਿਖਾਇਆ ਤਾਂ ਵੀ ਇੱਥੇ ਭਾਈ ਸਾਹਿਬ ਖੜੇ ਆ, ਪਰਚੀਆਂ ਕੱਟ ਰਹੇ, ਕਹਿੰਦੇ ਕਿ ਅਸੀਂ ਪਰਚੀ ਕੱਟ ਰਹੇ ਆ। ਕੋਈ ਇੱਥੇ ਪਾਰਕਿੰਗ ਦਾ ਬੋਰਡ ਨਹੀਂ, ਕੋਈ ਇੱਥੇ ਕੋਈ ਤਾਰ ਨਹੀਂ, ਕੋਈ ਵਾੜ ਨਹੀਂ, ਕੋਈ ਦੀਵਾਰ ਨਹੀਂ, ਕੋਈ ਰੱਬ ਰਾਖਾ ਹੀ ਹੈਗਾ। ਹਾਂ, ਜਿੱਧਰ ਪਾਰਕਿੰਗ ਹੈਗੀ ਆ, ਉਧਰ ਜਿਹੜੀਆਂ ਗੱਡੀਆਂ ਲੱਗਣੀਆਂ, ਉਹਨਾਂ ਦੀਆਂ ਪਰਚੀਆਂ ਕੱਟਣੀਆਂ ਚਾਹੀਦੀਆਂ। ਸੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਲੋਕਾਂ ਦਾ ਖੂਨ ਨਾ ਚੂਸਿਆ ਜਾਵੇ। ਪਹਿਲਾਂ ਹੀ ਗਰੀਬ ਆ ਇੱਥੇ, ਮਾੜੇ ਦਿਲ ਨਾਲ ਆਉਂਦੇ, ਦੁਖੀ ਹਿਰਦੇ ਨਾਲ ਆਉਂਦੇ ਆ, ਪਰ ਹੋਰ ਉਹਨਾਂ ਨੂੰ ਦੁਖੀ ਤੇ ਜਲੀਲ ਨਾ ਕੀਤਾ ਜਾਵੇ। ਹਾਂਜੀ, ਹੁਣ ਆਪਾਂ ਖੜੇ ਹਾਂ ਜੀ ਗੁਰੂ ਗੋਬਿੰਦ ਸਿੰਘ ਹਸਪਤਾਲ ਦੀ ਜਿਹੜੀ ਮੇਨ ਪਾਰਕਿੰਗ ਆ। ਇੱਥੇ ਪਾਰਕਿੰਗ ਦੇ ਵਿੱਚ ਦੌਰਾਨ ਆਪਣੇ ਨਾਲ ਮੌਜੂਦ ਆ ਜੋ ਇਸ ਪਾਰਕਿੰਗ ਦੇ ਠੇਕੇਦਾਰ ਆ। ਠੇਕੇਦਾਰ ਦੇ ਸੰਬੰਧੀ ਕੀ ਕਹਿਣਾ, ਆਪਾਂ ਹੁਣੇ ਗੱਲਬਾਤ ਕਰਾਉਣੇ ਆ। ਠੇਕੇਦਾਰ ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਆ।
ਸਤਿ ਸ਼੍ਰੀ ਅਕਾਲ ਜੀ।
ਇੱਕ ਵੀਰ ਜੀ, ਆਮ ਉੱਥੇ ਕੰਪਲੇਂਟ ਆ ਰਹੀ ਹੈ ਜੋ ਜੰਗਲਾਤ ਮਹਿਕਮੇ ਦੀਆਂ ਥਾਂ ਤੇ ਲੋਕੀ ਕਾਰਾਂ ਰੋਕ ਰਹੇ ਆ, ਉਹ ਉੱਥੇ ਤੁਹਾਡੇ ਬੰਦੇ ਆ, ਉਹ ਪਰਚੀ ਕੱਟੀ ਜਾਂਦੇ ਜੰਗਲਾਤ ਮਹਿਕਮੇ ਦੇ ਥਾਂ ਦੇ ਵਿੱਚ ਹੀ। ਕੋਈ ਉੱਥੇ ਪਾਰਕਿੰਗ ਦਾ ਬੋਰਡ ਜਾਂ ਤਾਰ ਜਾਂ ਕੋਈ ਦੀਵਾਰ ਜਾਂ ਕੋਈ ਵਾੜ ਹੈ ਨਹੀਂਗੀ, ਉਹ ਪਰਚੀਆਂ ਕੱਟਣੀਆਂ ਜਾਇਜ਼ ਆ ਜਾਂ ਨਜਾਇਜ਼ ਆ?
ਨਹੀਂ ਜੀ ਨਹੀਂ, ਹਜੇ ਤਾਂ ਸਾਡੇ ਕੋਲ ਪਹਿਲੀ ਗੱਲ ਤਾਂ ਜੀ ਆਇਆ ਹੀ ਦੋ ਦਿਨ ਹੋ ਗਏ ਆ। ਠੀਕ ਹੈ ਜੀ, ਅਸੀਂ ਸਾਰਾ ਇੰਤਜ਼ਾਮ ਕਰੀ ਜਾਂਦੇ ਹਾਂ, ਵਾਰਡ ਪੂਰੀ ਕਰਾਂਗੇ ਸਾਰਾ, ਜਿਹੜਾ ਸਾਡਾ ਦਾਇਰਾ ਹੈਗਾ, ਏਰੀਆ ਹੈਗਾ, ਉੱਥੇ ਹੀ ਪਾਰਕਿੰਗ ਅਸੀਂ ਆਪਦੀ ਵਰਤੋਂ ਕਰਾਂਗੇ।
ਫਿਰ ਥੋੜਾ ਜਿਹਾ ਉਹਨੇ ਬੰਦਿਆਂ ਨੂੰ ਰੋਕਣ ਵਾਲਾ, ਕਿਉਂਕਿ ਉੱਥੇ ਰੌਲਾ ਪਿਆ ਬਹੁਤ, ਉਹ ਕਹਿੰਦੇ ਸਾਡੀ ਅੰਦਰ ਉੱਥੇ ਖੜਦਿਆਂ ਦੀ ਸੜਕ ਤੇ ਮਾੜੀ ਥੱਲੇ ਗੱਡੀ ਲਾਉਂਦੇ, ਉਹਦੀ ਪਾਰਕਿੰਗ ਦੀ ਪਰਚੀ ਕਰ ਦਿੰਦੇ।
ਨਹੀਂ ਜੀ ਨਹੀਂ, ਇਹ ਨਹੀਂ ਹੋ ਸਕਦਾ।
ਦੂਜ ਹੋ ਰਿਹਾ ਜੀ।
ਠੀਕ ਹੈ ਨਾ ਜੀ, ਜਦੋਂ ਵੀ ਕੋਈ ਵੀ ਕੋਈ ਐਮਰਜੈਂਸੀ ਗੱਡੀ ਆਉਂਦੀ ਆ ਜਾਂ ਕੋਈ ਵੀ ਆ, ਕਿਸੇ ਨੇ ਮਰੀਜ਼ ਤਾਰਨਾ ਜਾਂ ਕਿਸੇ ਨੇ ਲਿਆਉਣਾ, ਅਸੀਂ ਉਹਦੀ ਕੋਈ ਪਰਚੀ ਨਹੀਂ ਲੈਂਦੇ। ਮਰੀਜ਼ ਤਾਰ ਕੇ ਅਗਲੇ ਨੂੰ ਕਹਿੰਦੇ ਆ ਵੀ ਤੁਸੀਂ ਆਪਦਾ ਜਾਓ, ਗੱਡੀ ਪਾਰਕ ਹੋਊਗੀ ਤੇ ਅਸੀਂ ਪੈਸੇ ਲੈਣੇ।
ਜਿਹੜੀ ਤੁਸੀਂ ਗੱਲ ਕੀਤੀ ਵੀਰ ਜੀ, ਤੁਸੀਂ ਇਹਦਾ ਗੱਲ ਦਾ ਜਵਾਬ ਦਿਓ। ਉੱਥੇ ਆਮ ਤੌਰ ਤੇ ਉਹ ਲੋਕ ਹੁਣ ਕਹਿ ਰਹੇ ਸੀਗੇ ਕਿ ਅਸੀਂ ਅਸੀਂ ਜਾਂਦੇ ਹਾਂ ਗੱਡੀ ਲੈ ਕੇ, ਪਾਰਕਿੰਗ ਦੇ ਵਿੱਚੋਂ ਨਹੀਂ ਰੋਕਦੇ ਗੱਡੀ, ਮਰੀਜ਼ ਤਾਰਿਆ।
ਮਰੀਜ਼ ਤੋਂ ਉਤਾਰਨ ਸਾਰ ਗੱਡੀ ਦੇ ਵਿੱਚੋਂ ਡਰਾਈਵਰ ਨਹੀਂ ਬਾਹਰ ਨਿਕਲਦਾ, ਉਸੇ ਦੀ ਵੀ ਪਰਚੀ ਕੱਟ ਦਿੱਤੀ
ਨਹੀਂ ਨਹੀਂ ਨਹੀਂ, ਇਦਾਂ ਨਹੀਂ ਕੋਈ ਹੁੰਦਾ। ਜਿਹੜੀ ਪ- ਗੱਡੀ ਪਾਰਕਿੰਗ ਦੇ ਵਿੱਚ ਲੱਗਦੀ ਹੈ ਜੀ, ਉਹ ਤੋਂ ਚਾਰਜਸ ਲਿਆ ਜਾਂਦਾ। ਜਿਹੜਾ ਮੰਨ ਲਓ ਡਰਾਈਵਰ ਗੱਡੀ ਲਾ ਕੇ ਚਾਬੀ ਕੱਢ ਕੇ ਬਾਹਰ ਬਹਿ ਜਾਂਦਾ।
ਹਾਂ, ਪਾਰਕਿੰਗ ਉਹਦੀ।
ਅਦਰਵਾਈਜ਼ ਜਿਹੜੀ ਗੱਡੀ ਮੰਨ ਕੇ ਜਿਹੜਾ ਅੰਦਰੋਂ ਮਰੀਜ਼ ਲਾ ਕੇ ਘੁੰਮ ਕੇ ਮੁੜਦੀ, ਉਹ ਤੋਂ ਕਿਸੇ ਤੋਂ ਚਾਰਜ ਲੈ ਹੀ ਨਹੀਂ ਸਕਦੇ ਜੀ ਅਸੀਂ।
ਮੰਨ ਲਓ ਕਾਰ ਪਾਰਕਿੰਗ ਕਿਸੇ ਨੇ ਕਰਤੀ ਤੁਹਾਡੇ ਕੋਲੇ, ਤੁਸੀਂ ਪਰਚੀ ਕੱਟਤੀ, ਉਸ ਬੰਦੇ ਨੂੰ ਕੋਈ ਲੋੜ ਪੈ ਗਈ ਦਵਾਈਆਂ ਲਿਆਉਣ ਦੀ ਦੂਰੋਂ ਬਾਜ਼ਾਰ ਚੋਂ ਜਾਂ ਮਰੀਜ਼ ਵਾਸਤੇ ਰੋਟੀ ਲਿਆਉਣ ਦੀ, ਕਿੰਨੇ ਵਾਰੀ ਲਿਜਾ ਸਕਦਾ ਦਿਨ ਦੇ ਵਿੱਚ?
ਹਾਂਜੀ। ਹਾਂਜੀ। ਇਹ ਸੱਤ ਤੋਂ ਸੱਤ ਵਜੇ ਤਾਈਂ ਹੈ ਜੀ ਸਾਡੇ।
ਕਿੰਨੇ ਗੇੜੇ ਲਾ ਸਕਦਾ?
ਜਿੰਨੇ ਮਰਜ਼ੀ ਲਾ ਸਕਦਾ, ਦਸ ਲਾ ਸਕਦਾ, ਵੀਹ, ਜਿਹੜੇ ਕਿੰਨੇ ਮਰਜ਼ੀ ਲੱਗ ਜਾਂਦੇ ਜੀ।
ਕੋਈ ਰੋਕ ਟੋਕ ਨਹੀਂ?
ਨਾ, ਕੋਈ ਰੋਕ ਟੋਕ ਨਹੀਂ ਜੀ। ਇੱਕ ਪਰਚੀ ਚੱਲਦੀ ਹੈ, ਇੱਕ ਵਾਰੀ ਪੈਸੇ ਲੈ ਕੇ ਉਸ ਤੋਂ ਬਾਅਦ ਸ਼ਾਮ ਨੂੰ ਸੱਤ ਵਜੇ ਡਬਲ ਡਬਲ ਪਰ ਚੱਲਦੀ ਹੈ ਜੀ।
ਚਾਹੇ ਉਹ ਮਰੀਜ਼ ਦਾ ਵਾਰਸ ਰੋਟੀ ਲਿਆਵੇ, ਚਾਹੇ ਬਾਹਰੋਂ ਦਵਾਈਆਂ ਲਿਆਵੇ, ਚਾਹੇ ਕਿਤੇ।
ਮੈਂ ਕਹਿੰਦਾ ਜੀ ਘੱਟੋ ਘੱਟ ਦਸ, ਵੀਹ, ਤੀਹ, ਜਿੰਨੇ ਉਹਦੀ ਮਰਜ਼ੀ ਆ, ਅਗਲਾ ਜਿਹੜੇ ਲਾ ਸਕਦਾ, ਉਹਦਾ ਕੋਈ ਚਾਰਜਸ ਨਹੀਂ ਹੈ ਦੁਬਾਰਾ।
ਸੋ ਵੀਰ
ਤੇਲ ਤਾਂ ਅਗਲੇ ਦਾ ਜੀ।
ਹਾਂਜੀ ਹਾਂ, ਇੱਕ ਵਾਰੀ।
ਸੋ ਵੀਰ ਜੀ ਦਾ ਕਹਿਣਾ ਹੈ ਕਿ ਅਸੀਂ ਪਾਰਕਿੰਗ ਦੇ ਦੌਰਾਨ ਜੋ ਵੀ ਡਰਾਈਵਰ ਪਾਕ ਵਾਰੀ ਪਾਰਕਿੰਗ ਗੱਡੀ ਕਰਕੇ ਪਰਚੀ ਲੈ ਲੈਂਦਾ, ਉਹ ਚਾਹੇ ਦਸ ਗੇੜੇ ਲਾਵੇ, ਆਪਦੇ ਮਰੀਜ਼ਾਂ ਵਾਸਤੇ ਰੋਟੀ ਲਿਆਵੇ, ਦਵਾਈਆਂ ਲਿਆਵੇ, ਉਹ ਤੋਂ ਕੋਈ ਦੁਬਾਰਾ ਪੈਸਾ ਨਹੀਂ ਵਸੂਲਿਆ ਜਾਂਦਾ। ਪਰ ਦੂਜੇ ਪਾਸੇ ਜਿਹੜੇ ਲੋਕ ਪੀੜਤ ਆ, ਉਹਨਾਂ ਦਾ ਕਹਿਣਾ ਕਿ ਅਸੀਂ ਜਦੋਂ ਪੰਜ ਮਿੰਟ ਵੀ ਜਾਰਦੇ ਆ, ਉਦੋਂ ਹੀ ਸਾਤੋਂ ਪਰਚੀ ਵਸੂਲੀ ਜਾਂਦੀ ਵੀਹ ਰੁਪਏ ਦੀ।